ਪਿੰਡ ਗੁਗਰਾਂ ਤੋਂ ਬੇੜੀਆਂ ਨੂੰ ਜਾਣ ਵਾਲੀ ਸੜਕ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਲੋਕ ਕਰ ਰਹੇ ਸੀ ਵਿਰੋਧ ਅਤੇ ਦੇਰ ਰਾਤ ਲੋਕਾਂ ਨੇ ਕਰੈਸ਼ਰਾਂ ਦੇ ਵਾਹਨਾਂ ਨੂੰ ਰੋਕ ਕੇ ਕੀਤਾ ਰੋਸ ਪ੍ਰਦਰਸ਼ਨ। ਲੋਕਾਂ ਵੱਲੋਂ ਕਿਹਾ ਗਿਆ ਕਿ ਪਿਛਲੇ ਦਿਨਾਂ ਤੋਂ ਹੀ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਪਏ ਹਾਂ ਤੇ ਇਸ ਰਸਤੇ ਤੋਂ ਕਰੈਸ਼ਰ ਦੀਆਂ ਭਾਰੀ ਗੱਡੀਆਂ ਨਾ ਕੱਢੀਆਂ ਜਾਣ, ਪਰ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਆਉਂਦਾ ਹੈ, ਕਿਉਂਕਿ ਕੁਝ ਦਿਨ ਪਹਿਲੇ ਹੀ ਸੁਜਾਨਪੁਰ ਪੁਲਿਸ ਵੱਲੋਂ ਉੱਥੇ ਬੈਰੀਕੇਡ ਲਾ ਕੇ ਰਸਤਾ ਬੰਦ ਕਰ ਦਿੱਤਾ ਗਿਆ ਸੀਗਾ, ਪਰ 2 ਦਿਨਾਂ ਬਾਅਦ ਹੀ ਫਿਰ ਤੋਂ ਉਹ ਰਸਤਾ ਸ਼ੁਰੂ ਹੋ ਗਿਆ, ਜਿਸ ਦੇ ਚਲਦੇ ਛੋਟੇ-ਛੋਟੇ ਬੱਚੇ ਇਹਨਾਂ ਕਰੈਸ਼ਰ ਦੇ ਟਿੱਪਰਾਂ ਹੇਠਾਂ ਆਉਂਦੇ ਹੋਏ ਬਚ ਗਏ ਅਤੇ ਰਾਤ ਨੂੰ ਇਹਨਾਂ ਡਰਾਈਵਰਾਂ ਵੱਲੋਂ ਖਾਧੀ ਪੀਤੀ ਵਿੱਚ ਕਈ ਵਾਰੀ ਉਹਨਾਂ ਦੇ ਘਰਾਂ ਵਿੱਚ ਵੀ ਗੱਡੀਆਂ ਬੇਕਾਬੂ ਹੋ ਕੇ ਵੱਜਣ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ, ਪਰ ਪ੍ਰਸ਼ਾਸਨ ਇਸ ਪਾਸੇ ਕੋਈ ਧਿਆਨ ਨਹੀਂ ਦਿੰਦਾ, ਜਦਕਿ 3 ਮਹੀਨਿਆਂ ਲਈ ਕਰੈਸ਼ਰਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਨਾ ਤਾਂ ਕਰੈਸ਼ਰਾਂ ਤੋਂ ਰੇਤਾ ਬਜਰੀ ਕਿਤੇ ਬਾਹਰ ਭੇਜੀ ਜਾ ਸਕਦੀ ਹੈ, ਪਰ ਤ੍ਰਿਸ਼ਨਾ ਮਾਲਕਾਂ ਵੱਲੋਂ ਸ਼ਰੇਆਮ ਪ੍ਰਸ਼ਾਸਨ ਦੇ ਆਦੇਸ਼ਾਂ ਦੀਆਂ ਧੱਜੀਆਂ ਉਡਾਉਂਦੇ ਵਿਖਾਈ ਦਿੰਦੇ ਹਨ। ਇਸ ਮੌਕੇ ਲੋਕਾਂ ਵੱਲੋਂ ਮੰਗ ਕੀਤੀ ਗਈ ਕਿ ਜਲਦੀ ਤੋਂ ਜਲਦੀ ਇਸ ਰਸਤੇ ਨੂੰ ਕ੍ਰੈਸ਼ਰ ਦੀਆਂ ਹੈਵੀ ਲੋਡ ਗੱਡੀਆਂ ਵਾਸਤੇ ਬੰਦ ਕੀਤਾ ਜਾਏ, ਨਹੀਂ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਤੇ ਕੌਣ ਜ਼ਿੰਮੇਵਾਰ
ਕੌਣ ਜ਼ਿੰਮੇਵਾਰ ਹੈ ਜੀ?
ਫੜਾਂਗੇ ਕਿੱਥੋਂ ਗੱਡੀ?
ਕਿੱਥੋਂ ਫੜਾਂਗੇ ਗੱਡੀ? ਇਹ ਉਹਨੂੰ ਫੜ ਕੇ ਕੱਢਿਆ ਤੇ ਨਾਲ ਉਹਨਾਂ ਨੰਬਰ, ਕਹਿੰਦਾ ਨੰਬਰ ਪਲੇਟ ਮੇਰੇ ਕੋਲ ਪਈ ਹੋਈ ਹੈ, ਅੰਦਰ ਪਈ ਹੋਈ ਹੈ।
ਨਹੀਂ, ਸਾਨੂੰ ਪਤਾ ਹੀ ਨਹੀਂ ਕੌਣ ਹੈ, ਕਿੱਥੇ ਗਿਆ, ਕਿੱਥੇ ਨਹੀਂ ਗਿਆ ਜੀ। ਨਸ਼ੇ ਕਰਕੇ ਤੇ ਗੱਡੀਆਂ ਚਲਾਉਂਦੇ ਆ ਜੀ ਇਹ। ਚਿੱਟਾ ਤੇ ਪੀਤੇ ਦਾ ਹੁੰਦਾ ਇਹਨਾਂ ਨੇ। ਇਹ ਸਾਰੇ ਹਿੱਟ।
ਚਲੋ ਹੁਣ ਤੇ ਕੋਈ ਟਾਈਮ ਨਹੀਂ, ਅਸੀਂ ਤੇ ਕਹਿਣ ਡੇ ਜਾਓ ਤੁਸੀਂ, ਅਸੀਂ ਰੱਖਿਆ ਹੁਣ।
ਹਾਂਜੀ, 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 ਹਾਂਜੀ।
10 ਤੋਂ 5 ਜਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਡੇ ਤੇ ਬਜ਼ੁਰਗ ਸੈਰ ਕਰਦੇ ਨੇ, ਸੈਰ ਕਰਨ ਅਰਮਾਨ ਨਾਲ, ਠੀਕ ਹੈ ਜੀ।
11 ਹੋਣੇ ਚਾਹੀਦੇ ਜੀ, 11 ਵਜੇ ਕਰਨਾ।
ਕੱਲ੍ਹ ਵੀ ਗੱਡੀ ਸਾਈਡ ਮਾਰ ਕੇ ਗਈ ਹੈ, 112 ਕੰਪਲੇਨ ਕੀਤੀ ਹੈ, ਤਾਂ ਵੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਈ।
ਅੱਜ ਤੇ ਅਸੀਂ ਮਤਲਬ ਕਿ ਦੁਖੀ ਹੋ ਦੁਖੀ ਹੋ ਕੇ ਤੇ ਅੱਜ ਰੋਕਿਆ।
ਸਕੂਟੀ ਮੇਰੀ ਪੂਰੀ ਭੱਜੀ ਪਈ, ਘਰ ਜਾ ਕੇ ਦੇਖ ਲਓ। ਘਰ ਮੇਰੀ ਸਕੂਟੀ ਲੱਗੀ ਪਈ ਹੈ, ਸਕੂਟੀ ਸਾਰੀ ਭੱਜੀ ਪਈ ਹੈ ਜੀ। ਕੱਲ੍ਹ ਸਾਈਡ ਇੱਥੇ ਮਾਰੀ ਮੈਨੂੰ ਜੀ।
ਗੱਡੀ ਦਾ ਨੰਬਰ ਨੋਟ ਕੀਤਾ ਵਾ?
ਗੱਡੀ ਦਾ ਨੰਬਰ ਮੈਂ ਨੋਟ ਹੈ, ਨੰਬਰ ਪਲੇਟ ਨਹੀਂ ਹੈਗੀ ਉਹਨਾਂ
ਦੀ। ਇਹ ਨੰਬਰ ਪਲੇਟ ਹੁਣ ਇਹਦੇ ਕੋਲ ਫੜੀ ਹੈ ਇੱਕ ਕੋਲ, ਉਹਦੇ ਪਿੱਛੇ।
ਹੁਕਮ ਨਹੀਂ ਹੈ ਉਹ।
ਕੋਈ ਗੱਲ ਨਹੀਂ, ਬਾਕੀ ਜੇ ਕੋਈ ਸਮੱਸਿਆ ਹੈ ਤੇ ਥਾਣੇ ਆ ਕੇ ਦਰਖਾਸਤ ਦੇ ਦਿਓ ਫਿਰ, ਹੋਰ ਕੀ ਹੈ।
ਇਹ ਭਾਈ ਦਰਖਾਸਤਾਂ ਕਿੰਨੀਆਂ ਕੁ ਦੇਣੀਆਂ ਅਸੀਂ? ਡੀਸੀ ਸਾਹਿਬ ਨੂੰ ਦੇਤੀਆਂ, ਐਸਐਸਪੀ ਸਾਹਿਬ ਨੂੰ ਦੇਤੀਆਂ, ਐਸਐਚਓ ਸਾਹਿਬ ਨੂੰ ਦੇਤੀਆਂ, ਅਸੀਂ ਕਿੰਨੀਆਂ ਕੁ ਦਰਖਾਸਤਾਂ ਦੇਣੀਆਂ ਨੇ?
ਗੱਲ ਪਤਾ ਕੀ ਹੈ, ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਉਹ ਜਿਹੜਾ ਇਹ ਤੁਹਾਡੇ ਕੋਲ ਹੈ ਕੋਈ ਅਥਾਰਟੀ ਜਿਹੜੀ ਟ੍ਰੈਫਿਕ ਡੱਕੀ ਦੀ ਹੈ?
ਇਹ ਭਾਜੀ ਅਥਾਰਟੀ ਸਾਡੇ ਕੋਲ ਨਹੀਂ, ਸਾਨੂੰ ਐਸਐਚਓ ਸਾਹਿਬ ਨੇ ਹੀ ਕਿਹਾ ਆ ਵੀ ਮੈਂ 10 ਤੋਂ 5 ਸਵੇਰੇ ਗੱਡੀਆਂ ਚਲਾਉਣੀਆਂ ਨੇ। ਅਸੀਂ ਤੇ ਉਹਦੀ ਪਾਲਣਾ ਕਰੇ ਦੇ ਹੁਕਮ ਦੀ, ਸਾਨੂੰ ਨਹੀਂ ਪਤਾ ਅਥਾਰਟੀ। ਡੀਸੀ ਸਾਹਿਬ ਕਹਿੰਦੇ ਵੀ ਸਾਨੂੰ ਕੋਈ ਆਗਿਆ ਨਹੀਂ ਹੈ।
ਚਲੋ ਠੀਕ ਹੈ।
ਠੀਕ ਹੈ ਜੀ, ਇਹ ਐਸਐਚਓ ਸਾਹਿਬ ਦੇ ਹੁਕਮ ਦੀ ਪਾਲਣਾ ਕਰੇ ਕਰਦੇ ਆ। ਹੁਣ ਤੁਸੀਂ ਦੱਸ ਦਿਓ ਵੀ ਤੁਹਾਡੇ ਕੋਲ ਹੈ ਹੁਕਮ ਤੇ।
ਚਲੋ ਕੋਈ ਨਹੀਂ, ਤੁਹਾਨੂੰ ਦੇ ਦਾਂਗੇ, ਸਵੇਰੇ ਕਾਪੀ ਦੇ ਦਾਂਗੇ, ਜਿਹੜੇ ਹੈ ਡੀਸੀ ਸਾਹਿਬ ਦੇ ਹੁਕਮ ਹੈ, ਭੇਜ ਦਾਂਗੇ ਕਾਪੀ।
ਚਲੋ ਠੀਕ ਹੈ ਵੀਰ ਜੀ, ਇਦਾਂ ਕਰ ਲਿਓ, ਭੇਜ ਦਿਓ ਸਵੇਰੇ ਕਾਪੀ।
ਅੱਧੀ ਨੰਬਰ ਪਲੇਟਾਂ ਹੀ ਨਹੀਂ।
ਤੇ ਵੀਰ ਜੀ, ਜਿਹੜੀਆਂ ਗੱਡੀਆਂ ਦੀਆਂ ਨੰਬਰ ਪਲੇਟਾਂ ਨਹੀਂ, ਕੱਲ੍ਹ ਨੂੰ ਐਕਸੀਡੈਂਟ ਹੋ ਜਾਏ, ਉਹਨਾਂ ਨੂੰ ਕਿੱਥੋਂ ਫੜਨਾ?
ਕੌਣ ਜ਼ਿੰਮੇਵਾਰ ਹੈ ਕਹਿਣਾ?
ਬੋਧਾ ਬੋਲਣ ਦਾ ਲਾਗੇ।
ਨਹੀਂ ਨਹੀਂ, ਬੋਧੇ ਨਾਲ ਤੇ ਮੇਰਾ ਕੋਈ ਲਿੰਕ ਨਹੀਂ ਹੈ।
ਇਹਦੇ ਨਾਲ ਕਰਾ ਦੇ ਗੱਲ।
ਓਏ ਭਾਜੀ, ਬੋਧੇ ਨਾਲ ਕੋਈ ਲਿੰਕ ਨਹੀਂ ਹੈ। ਬੋਧੇ ਖਿਲਾਫ ਜਦੋਂ ਉਹਨਾਂ ਕ੍ਰੈਸ਼ਰ ਵਾਲਿਆਂ ਦਿੱਤਾ ਕਰਕੇ ਸਭ ਕੁਝ ਦਿੱਤਾ, ਉਹਦੀ ਰਿਕਾਰਡਿੰਗ ਕਰਕੇ ਸਭ ਕੁਝ ਦਿੱਤਾ, ਉਹਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਪੁਲਿਸ ਨੇ? ਹਾਂਜੀ, ਹਾਂਜੀ।
ਜਿਹੜਾ ਕਿਤੇ ਬਿਨਾਂ ਵਜ੍ਹਾ ਕਿਸੇ ਨੂੰ ਤੰਗ ਕਰਨਾ, ਉਹ ਵੀ ਨਹੀਂ ਚੰਗਾ ਹੁੰਦਾ।
ਭਾਜੀ, ਅਸੀਂ 10 ਤੋਂ 5 ਉਹਨਾਂ ਨੂੰ ਠਾਕਦੇ ਹੀ ਨਹੀਂ, ਅਸੀਂ ਕਹਿੰਦੇ ਕੁਛ ਨਹੀਂ, ਤੁਸੀਂ ਜਾਓ।
ਚਲੋ ਠੀਕ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਸਰ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰਦੇ ਪਏ ਹੋ ਟਰੱਕ ਰੋਕਣ ਵਾਸਤੇ, ਅੱਜ ਫਿਰ ਸੰਘਰਸ਼ ਕਰਦੇ ਪਏ ਹੋ, ਕੀ ਮਾਮਲਾ ਜੀ?
ਸਰ, ਅੱਜ ਗੱਲ ਇਦਾਂ ਹੋਈ ਹੈ, ਮੇਰੀ ਸ਼ਾਮੀ 7:30 ਵਜੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ। ਮੈਂ ਕਿਹਾ ਵੀ ਗੱਡੀਆਂ ਦਾ ਤੁਸੀਂ 10 ਤੋਂ 5 ਸਾਨੂੰ ਟਾਈਮ ਦਿੱਤਾ ਆ। ਪਿੰਡ ਦੇ ਵਿੱਚ ਸਾਡੇ ਲੋਕੀ ਕਾਫੀ ਸੈਰ ਕਰਨ ਜਾਂਦੇ ਆ, ਕਿਸੇ ਨੂੰ ਕਿਸੇ ਚੀਜ਼ ਦੀ ਦਿੱਕਤ ਆ, ਕੋਈ ਦਿਖਾਣ ਜਾਣ ਡਿਆ, ਗੱਡੀਆਂ ਵਾਲੇ ਨਹੀਂ ਲੰਘਣ ਦਿੰਦੇ। ਤੇ ਉਹਨਾਂ ਮੈਨੂੰ ਕਿਹਾ ਵੀ ਮੈਂ 10 ਤੋਂ 5 ਵਜੇ ਦਾ ਟਾਈਮ ਦਿੱਤੇ ਦਾ ਆ। ਤੇ ਅਸੀਂ ਕਿਹਾ ਠੀਕ ਹੈ, ਅਸੀਂ ਤੁਹਾਡੇ ਹੁਕਮ ਦਾ ਪਾਲਣਾ ਕਰਨੇ ਆ। 10 ਤੋਂ 5 ਦਾ ਤੁਸੀਂ ਟਾਈਮ ਦਿੱਤਾ ਆ, ਪਰ ਇਹ ਗੱਡੀਆਂ ਵਾਲੇ ਕੋਈ 8:30 ਵਜੇ ਲੰਘਾ ਕੇ ਲੈ ਜਾਂਦਾ ਆ, ਕੋਈ 8 ਵਜੇ, ਕੋਈ 9 ਵਜੇ, ਕੋਈ 9:30 ਵਜੇ। ਇਹ 9:30 ਵਜੇ ਤੱਕ ਕੋਈ ਗੱਡੀ ਨਹੀਂ ਲੱਭਦੀ, 9:30 ਵਜੇ ਤੋਂ ਪਹਿਲੇ ਲਾਈਨ ਬਣਾ ਕੇ ਗੱਡੀਆਂ ਨਿਕਲ ਜਾਂਦੀਆਂ। ਇਸੇ ਕਾਰਨ ਅਸੀਂ ਇੱਕ ਹਫ਼ਤਾ ਦੇਖਦੇ ਐਸਐਚਓ ਸਾਹਿਬ ਨਾਲ ਬਾਰ-ਬਾਰ ਗੱਲ ਕਰਦੇ ਹੋਏ ਕਿ ਗੱਡੀਆਂ ਜਾਂਦੀਆਂ। ਅੱਜ ਵੀ ਗੱਲ ਹੋਈ ਹੈ ਮੇਰੀ, ਉਹ ਕਹਿੰਦੇ ਵੀ ਚਲੋ ਮੈਂ ਉੱਥੇ ਪੁਲਿਸ ਟੀਮ ਦੀ ਡਿਊਟੀ ਲਾਨੀ ਆ, ਪਰ ਡਿਊਟੀ ਫੇਰ ਕਿਸੇ ਦੀ ਨਹੀਂ ਲੱਗੀ। ਹੁਣ ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਫੋਨ ਨਹੀਂ ਚੁੱਕਿਆ। ਉਹਨਾਂ ਮੁਨਸ਼ੀ ਸਾਹਿਬ ਨੂੰ ਕਿਹਾ ਵੀ ਇਦਾਂ ਦੀ ਗੱਲ ਹੈ ਵੀ ਐਮਸੀ ਸਾਹਿਬ ਦਾ ਫੋਨ ਆਇਆ ਕਰਦਾ ਉੱਥੋਂ ਵੀ ਗੱਡੀਆਂ ਇਦਾਂ ਲੰਘੇ ਕਰਦੀਆਂ ਨੇ। ਤੇ ਸਰ, ਜ਼ਿਆਦਾਤਰ ਗੱਡੀਆਂ ਦੀਆਂ ਨੰਬਰ ਪਲੇਟਾਂ ਹੀ ਨਹੀਂ ਆ। ਨੰਬਰ ਪਲੇਟਾਂ ਦਾ ਕੀ ਆ, ਇਹ ਸਾਰਾ ਦੋ ਨੰਬਰ ਦਾ ਧੰਦਾ ਹੋਇਆ ਕਰਦਾ। ਜੇ ਕੱਲ ਨੂੰ ਕਿਸੇ ਦਾ ਬੱਚਾ ਮਾਰ ਕੇ ਚੱਲ ਜਾਣਗੇ ਕੋਈ ਗੱਡੀ, ਉਹ ਕਿੱਥੋਂ ਫੜਾਂਗੇ ਅਸੀਂ ਬਿਨਾਂ ਨੰਬਰ ਪਲੇਟ ਤੋਂ? ਫੇਰ ਉਹ ਮੁਨਸ਼ੀ ਸਾਹਿਬ ਮੈਨੂੰ ਗੱਲ ਕਰਨ ਡਏ ਵੀ ਤੁਹਾਡੇ ਕੋਲ ਕੋਈ ਰਿਟਨ ਹੈ ਆ ਵੀ ਡੀਸੀ ਸਾਹਿਬ ਦੇ ਹੁਕਮ? ਮੈਂ, ਅਸੀਂ ਸਰ ਡੀਸੀ ਸਾਹਿਬ ਨਾਲ ਮਿਲੇ ਆ, ਡੀਸੀ ਸਾਹਿਬ ਕਹਿੰਦੇ ਵੀ ਸਾਨੂੰ ਅਸੀਂ ਕੋਈ ਹੁਕਮ ਨਹੀਂ ਦਿੱਤੇ ਦਾ ਗੱਡੀਆਂ ਚੱਲਣ ਦਾ। ਤੇ ਉਹ ਕਹਿੰਦੇ ਵੀ ਤੁਸੀਂ ਰਿਟਨ ਦਿਓ। ਮੈਂ ਕਿਹਾ ਰਿਟਨ ਸਾਨੂੰ ਐਸਐਚਓ ਸਾਹਿਬ ਦੇਣਗੇ, ਕਿਉਂਕਿ ਸਾਨੂੰ ਉਹਨਾਂ ਆਗਿਆ ਦਿੱਤੀ ਆ ਵੀ ਮੈਂ 10 ਤੋਂ 5 ਗੱਡੀਆਂ ਚਲਾਉਣੀਆਂ, ਇਹ ਸਾਨੂੰ ਪ੍ਰਸ਼ਾਸਨ ਦਾ ਹੁਕਮ ਹੈ। ਮੈਂ ਠੀਕ ਹੈ, ਚੱਲਣ ਦਿਓ, ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ ਆ। ਤੇ ਫਿਰ ਗੱਡੀਆਂ 8 ਵਜੇ ਚੱਲਣਗੀਆਂ, 9 ਵਜੇ ਚੱਲਣਗੀਆਂ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ। ਇਸ ਕਾਰਨ ਸਾਨੂੰ 2 ਘੰਟੇ ਹੋ ਗਏ ਆ ਰੋਡ ਦੇ ਉੱਤੇ ਖੜੇ, ਪਰ ਅਜੇ ਤੱਕ ਪੁਲਿਸ ਮੁਲਾਜ਼ਮ ਕੋਈ ਨਹੀਂ ਆਇਆ। ਇਹਦੇ ਕਾਰਨ ਪੁਲਿਸ ਮੁਲਾਜ਼ਮ ਦਾ ਕੋਈ ਕਾਫੀ ਜ਼ਿਆਦਾ ਉਹਦੇ ਨਾਲ ਸੰਘਰਸ਼ ਚੱਲੇ ਕਰਦਾ ਕ੍ਰੈਸ਼ਰ ਵਾਲਿਆਂ ਨਾਲ, ਕਾਫੀ ਜ਼ਿਆਦਾ ਕੋਈ ਸੈਟਿੰਗ ਹੈ ਕ੍ਰੈਸ਼ਰ ਵਾਲਿਆਂ ਨਾਲ, ਜਿਹੜਾ ਇਹ ਪੁਲਿਸ ਕੋਈ ਵੀ ਨਹੀਂ ਆਉਂਦੀ ਸਾਡੇ ਕਹਿਣ ਦੇ ਉੱਤੇ। ਇਹਦਾ ਕਾਰਨ ਅਗਰ ਕੱਲ ਨੂੰ ਕੋਈ ਵੀ ਸਾਡੇ ਪਿੰਡ ਦੇ ਵਿੱਚ ਕੋਈ ਮਿਸਹੈਪਨਿੰਗ ਹੋ ਜਾਂਦੀ ਆ, ਉਸ ਦੀ ਜ਼ਿੰਮੇਵਾਰ ਪੁਲਿਸ ਹੋਏਗੀ, ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਦੋ ਲੈਟਰਾਂ ਦੇ ਚੁੱਕੇ ਹਾਂ, ਸਾਰੇ ਪਿੰਡਾਂ ਵਾਲੇ ਇਕੱਠੇ ਹੋ ਕੇ। ਡੀਸੀ ਸਾਹਿਬ ਨੇ ਸਾਨੂੰ ਕਿਹਾ ਆ ਵੀ ਮੇਰਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਸੁਜਾਨਪੁਰ ਪੁਲਿਸ, ਇਹ ਜਵਾਬ ਦੇਣਗੇ, ਕਿਉਂਕਿ ਅਸੀਂ ਜਿੱਦਾਂ ਇਹਨਾਂ ਸਾਨੂੰ ਹੁਕਮ ਦਿੱਤਾ, ਅਸੀਂ ਉਸ ਗੱਲ ਨਾਲ ਸਹਿਮਤ ਹਾਂ, ਅਸੀਂ ਮੰਨ ਗਏ ਉਹਦੀ ਗੱਲ, ਪਰ ਇਹਨਾਂ ਸਾਡੀ ਇੱਕ ਨਹੀਂ ਮੰਨੀ। ਅਸੀਂ ਬਾਰ-ਬਾਰ ਫੋਨ ਕਰਨੇ ਪਏ ਆ ਵੀ ਜਿਹੜੀ ਇੱਥੇ ਗੁੰਡਾਗਰਦੀ ਵੀ ਚੱਲਦੀ ਆ, ਉਹਦੇ ਖਿਲਾਫ ਵੀ ਕੋਈ ਐਕਸ਼ਨ ਲਓ, ਵੀ ਅਜੇ ਤੱਕ ਐਸਐਚਓ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ। ਇਹਦੇ ਵਾਸਤੇ ਸਾਨੂੰ ਹੁਣ ਲੱਗਦਾ ਸਾਨੂੰ ਇਸ ਵਾਸਤੇ ਕੋਰਟ 'ਚ ਜਾਣਾ ਪੈਣਾ।
ਕਿਉਂਕਿ ਅਸੀਂ ਕੁਝ ਚੀਜ਼ਾਂ ਅਸੀਂ ਕਲੂ ਹੀ ਜਿਹੜੇ ਸਾਡੇ ਪਿੰਡ ਦੇ ਵਿੱਚ ਗਲਤ ਹਰਕਤਾਂ ਕਰਦੇ ਸੀ, ਉਹਦੇ ਵੀ ਕਲੂ ਦਿੱਤੇ ਤੇ ਐਸਐਚਓ ਸਾਹਿਬ ਨੇ ਕੋਈ ਉਹਦੇ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਇਸ ਕਾਰਨ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਬਦਨਾਮੀ ਹੋਇਆ ਕਰਦੀ ਆ। ਇਸ ਕਾਰਨ ਸਾਨੂੰ ਇਹੀ ਪ੍ਰਸ਼ਾਸਨ ਕੋਲ ਮੰਗ ਆ, ਜਲਦੀ ਤੋਂ ਜਲਦੀ ਇੱਥੇ ਕੋਈ ਐਕਸ਼ਨ ਹੋਏ ਤੇ ਤਾਂ ਹੀ ਇਹ ਗੱਡੀਆਂ ਬਹੁਤ ਜ਼ਿਆਦਾ ਤੇਜ਼ ਚੱਲਦੀਆਂ ਨੇ, ਜਿਸ ਕਾਰਨ ਕੋਈ ਮਿਸਹੈਪ ਨਹੀਂ ਹੋਏਗੀ, ਇਹ ਸੁਜਾਨਪੁਰ ਪੁਲਿਸ ਜ਼ਿੰਮੇਵਾਰ ਹੋਏਗੀ। ਅੱਜ ਵੀ ਸਾਨੂੰ 2 ਘੰਟੇ ਦੇ ਵਿੱਚ ਅਜੇ ਤੱਕ ਪੁਲਿਸ ਨਹੀਂ ਇੱਥੇ ਕੋਈ ਵੀ ਆਈ। ਸਾਡੀ ਇਹੀ ਮੰਗ ਆ ਪ੍ਰਸ਼ਾਸਨ ਅੱਗੇ, ਸਾਨੂੰ ਇਨਸਾਫ ਚਾਹੀਦਾ ਆ। ਜੇ ਤੁਸੀਂ ਸਾਨੂੰ ਕਿਹਾ ਆ 10 ਤੋਂ 5 ਗੱਡੀਆਂ ਚੱਲਣੀਆਂ, 10 ਤੋਂ 5 ਹੀ ਚੱਲਣੀਆਂ ਚਾਹੀਦੀਆਂ ਨੇ, ਇਹ ਤੋਂ ਪਹਿਲੇ ਗੱਡੀਆਂ ਨਹੀਂ ਚੱਲਣੀਆਂ ਚਾਹੀਦੀਆਂ। ਕਿਉਂਕਿ ਇਹ ਮੋੜ ਦੇ ਉੱਤੇ ਤੁਸੀਂ ਆ ਕੇ ਦੇਖੋ, ਰਾਤੀ 8 ਵਜੇ ਗੱਡੀਆਂ ਕਾਫੀ ਅੱਗੇ ਤੱਕ, ਜਦ ਕਿ ਉਹ ਰਸਤਾ ਸਾਨੂੰ ਲੱਭਦਾ ਹੀ ਨਹੀਂ, ਨੈਸ਼ਨਲ ਹਾਈਵੇ ਲੱਭਦਾ ਹੀ ਨਹੀਂ ਹੈ। ਕੋਈ ਵੀ ਐਕਸੀਡੈਂਟ ਹੋ ਜਾਂਦਾ, ਕੋਈ ਵੀ ਮਰ ਜਾਂਦਾ ਇੱਥੇ, ਤੇ ਉਹ ਪੁਲਿਸ ਜ਼ਿੰਮੇਵਾਰ ਹੋਏਗੀ, ਕਿਉਂਕਿ ਇਹ ਬਾਰ-ਬਾਰ ਪੁਲਿਸ ਹੀ ਕਹਿਣ ਡਈ ਆ ਕਿ ਤੁਹਾਡੇ ਕੋਲ ਕਿਹੜੀ ਅਥਾਰਟੀ ਆ। ਸਾਡੇ ਕੋਲ ਤਾਂ ਕੋਈ ਅਥਾਰਟੀ ਨਹੀਂ, ਸਾਨੂੰ ਪੁਲਿਸ ਨੇ ਅਥਾਰਟੀ ਦਿੱਤੀ ਹੈ, ਪੁਲਿਸ ਜ਼ਿੰਮੇਵਾਰੀ ਹੋਏਗੀ। ਸਾਡਾ ਪੂਰੇ ਪਿੰਡ, ਪੰਜ ਛੇ ਪਿੰਡ ਨਾਲ ਆ, ਜੇ ਸਾਨੂੰ ਪ੍ਰੈਸ ਕਰਨਾ ਪਿਆ, ਨੈਸ਼ਨਲ ਹਾਈਵੇ ਵੀ ਜਾਮ ਕਰਨਾ ਪਿਆ ਤਾਂ ਅਸੀਂ ਕਰਾਂਗੇ ਇਸ ਚੀਜ਼ ਵਾਸਤੇ।
ਸਰ, ਪਿਛਲੇ ਦਿਨ ਦੇਖਣ ਨੂੰ ਮਿਲਿਆ ਸੀ ਕਿ ਪ੍ਰਸ਼ਾਸਨ ਵੱਲੋਂ ਬੈਰੀਕੇਡ ਲਗਾ ਕੇ ਰਸਤਾ ਵੀ ਬੰਦ ਕੀਤਾ ਗਿਆ ਸੀ, ਉਹਦੇ ਬਾਅਦ 'ਚੋਂ ਕਿਉਂ ਖੁਲਵਾਇਆ ਗਿਆ ਸੀ ਉਹ ਰਸਤਾ?
ਇਹ ਸਾਰੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ, ਪ੍ਰਸ਼ਾਸਨ ਨੇ ਖੁਲ੍ਹਾਇਆ ਤੇ ਪ੍ਰਸ਼ਾਸਨ ਨੇ ਲਾਇਆ। ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ, ਨਾ ਹੀ ਸਾਨੂੰ ਉਹਨਾਂ ਇਤਲਾਹ ਕੀਤਾ ਕੋਈ।